ਬਾਊ ਜੀ, ਕੀ ਨਾਂ ਆ ਤੇ ਮੋਰਚੇ ਪੁੱਟੇ ਤੇ ਕੀ ਕਹੋਗੇ?
ਮੋਰਚੇ ਪੁੱਟੇ ਦਾ ਕੀ ਕਹਾਂਗੇ, ਬਲਕਿ ਅਸੀਂ ਆਪਣੇ ਬੱਚੇ ਲਗਾਉਣੇ ਆ, ਹੋਰ ਕੀ ਕਰਨਾ ਹੈ ਬਾਈ? ਬੱਚਿਆਂ ਦੀ ਭਾਸ਼ਾ ਕਰਨੀ। ਹਾਂਜੀ, ਡਰ ਆ ਜਿਹੜੇ ਰੌਣ ਰਾਤ ਡਿੱਗੇ ਆ, ਇਹਨਾਂ ਡਰ ਆ ਕਿ ਗਰਾ ਨੂੰ ਨਾ ਫੇਰ ਡਿੱਗ ਪੈਂਦੇ ਹੋਣ। ਬਣਾਵਾ ਵਾਲੇ ਫੇਰ ਹੀ ਆ, ਉਹ ਕਿਤੇ ਜਾਣ ਜੋਗੇ ਕਿਤੇ ਰਹੇ ਨਹੀਂ ਇਹ ਲਾਗੇ। ਅਸੀਂ ਇੱਥੇ ਹੀ ਰਹਿਣਾ ਘਰਾਂ 'ਚ ਹੀ। ਘਰਾਂ 'ਚ ਚਲੇ ਗਏ, ਮੁੜ ਕੇ ਚੋ- ਚੋਰੀ ਹੋ ਜਾਣੀ ਹੈ। ਸਾਡੇ ਦਾਣੇ ਵੀ ਲੱਗ ਰਹੇ, ਮੁੜ ਕੇ ਕਿੱਥੇ ਜਾਵਾਂਗੇ?
ਮੈਂ ਤੇ ਕੀ ਕਹਿਣਾ ਚਾਹੋਗੇ ਜੀ ਮੋਰਚੇ?
ਨਿਰਵੈਰ ਸਿੰਘ ਨਾਮ ਮੇਰਾ ਜੀ। ਮੈਂ ਆਪਦੀ ਜੇਸੀਬੀ ਮਸ਼ੀਨ ਲੈ ਕੇ ਪਿੰਡਾਂ 'ਚ ਮੋਰਚੇ ਪੁੱਟਣ ਦਾ ਕੰਮ ਤੈਅ ਕਰਨਾ ਲੋਕਾਂ ਦੇ ਬਚਾਅ ਵਾਸਤੇ।
ਕਿੰਨਾ ਕੁ ਮਾਹੌਲ ਹੈ ਡਰ ਦਾ?
ਮਾਹੌਲ ਰਾਤੀ ਤੇ ਪੂਰਾ ਸੀ, ਬਾਕੀ ਅੱਜ ਦੀ ਰਾਤ ਵੇਖੋ ਹੁਣ ਕੀ ਪਤਾ ਲੱਗੂ ਰਾਤ ਨੂੰ।
ਕਿੰਨੇ ਕੁ ਲੋਕੀ ਕਹਿ ਰਹੇ ਮੋਰਚੇ ਪੁੱਟਣ ਨੂੰ?
ਮੋਰਚੇ ਵਾਲੇ ਤੇ ਕਾਫੀ ਦੇ ਜੀ।
ਬਾਊ ਜੀ, ਕੀ ਨਾਂ ਆ ਤੇ ਮੋਰਚੇ ਪੁੱਟੇ ਤੇ ਕੀ ਕਹੋਗੇ?
ਮੋਰਚੇ ਪੁੱਟੇ ਦਾ ਕੀ ਕਹਾਂਗੇ, ਬਲਕਿ ਅਸੀਂ ਆਪਣੇ ਬੱਚੇ ਲਗਾਉਣੇ ਆ, ਹੋਰ ਕੀ ਕਰਨਾ ਹੈ ਬਾਈ? ਬੱਚਿਆਂ ਦੀ ਭਾਸ਼ਾ ਕਰਨੀ। ਹਾਂਜੀ, ਡਰ ਆ ਜਿਹੜੇ ਰੌਣ ਰਾਤ ਡਿੱਗੇ ਆ, ਇਹਨਾਂ ਡਰ ਆ ਕਿ ਗਰਾ ਨੂੰ ਨਾ ਫੇਰ ਡਿੱਗ ਪੈਂਦੇ ਹੋਣ। ਬਣਾਵਾ ਵਾਲੇ ਫੇਰ ਹੀ ਆ, ਉਹ ਕਿਤੇ ਜਾਣ ਜੋਗੇ ਕਿਤੇ ਰਹੇ ਨਹੀਂ ਇਹ ਲਾਗੇ। ਅਸੀਂ ਇੱਥੇ ਹੀ ਰਹਿਣਾ ਘਰਾਂ 'ਚ ਹੀ। ਘਰਾਂ 'ਚ ਚਲੇ ਗਏ, ਮੁੜ ਕੇ ਚੋ- ਚੋਰੀ ਹੋ ਜਾਣੀ ਹੈ। ਸਾਡੇ ਦਾਣੇ ਵੀ ਲੱਗ ਰਹੇ, ਮੁੜ ਕੇ ਕਿੱਥੇ ਜਾਵਾਂਗੇ?
ਮੈਂ ਤੇ ਕੀ ਕਹਿਣਾ ਚਾਹੋਗੇ ਜੀ ਮੋਰਚੇ?
ਨਿਰਵੈਰ ਸਿੰਘ ਨਾਮ ਮੇਰਾ ਜੀ। ਮੈਂ ਆਪਦੀ ਜੇਸੀਬੀ ਮਸ਼ੀਨ ਲੈ ਕੇ ਪਿੰਡਾਂ 'ਚ ਮੋਰਚੇ ਪੁੱਟਣ ਦਾ ਕੰਮ ਤੈਅ ਕਰਨਾ ਲੋਕਾਂ ਦੇ ਬਚਾਅ ਵਾਸਤੇ।
ਕਿੰਨਾ ਕੁ ਮਾਹੌਲ ਹੈ ਡਰ ਦਾ?
ਮਾਹੌਲ ਰਾਤੀ ਤੇ ਪੂਰਾ ਸੀ, ਬਾਕੀ ਅੱਜ ਦੀ ਰਾਤ ਵੇਖੋ ਹੁਣ ਕੀ ਪਤਾ ਲੱਗੂ ਰਾਤ ਨੂੰ।
ਕਿੰਨੇ ਕੁ ਲੋਕੀ ਕਹਿ ਰਹੇ ਮੋਰਚੇ ਪੁੱਟਣ ਨੂੰ?
ਮੋਰਚੇ ਵਾਲੇ ਤੇ ਕਾਫੀ ਦੇ ਜੀ।
ਬਾਊ ਜੀ, ਕੀ ਨਾਂ ਆ ਤੇ ਮੋਰਚੇ ਪੁੱਟੇ ਤੇ ਕੀ ਕਹੋਗੇ?
ਮੋਰਚੇ ਪੁੱਟੇ ਦਾ ਕੀ ਕਹਾਂਗੇ, ਬਲਕਿ ਅਸੀਂ ਆਪਣੇ ਬੱਚੇ ਲਗਾਉਣੇ ਆ, ਹੋਰ ਕੀ ਕਰਨਾ ਹੈ ਬਾਈ? ਬੱਚਿਆਂ ਦੀ ਭਾਸ਼ਾ ਕਰਨੀ। ਹਾਂਜੀ, ਡਰ ਆ ਜਿਹੜੇ ਰੌਣ ਰਾਤ ਡਿੱਗੇ ਆ, ਇਹਨਾਂ ਡਰ ਆ ਕਿ ਗਰਾ ਨੂੰ ਨਾ ਫੇਰ ਡਿੱਗ ਪੈਂਦੇ ਹੋਣ। ਬਣਾਵਾ ਵਾਲੇ ਫੇਰ ਹੀ ਆ, ਉਹ ਕਿਤੇ ਜਾਣ ਜੋਗੇ ਕਿਤੇ ਰਹੇ ਨਹੀਂ ਇਹ ਲਾਗੇ। ਅਸੀਂ ਇੱਥੇ ਹੀ ਰਹਿਣਾ ਘਰਾਂ 'ਚ ਹੀ। ਘਰਾਂ 'ਚ ਚਲੇ ਗਏ, ਮੁੜ ਕੇ ਚੋ- ਚੋਰੀ ਹੋ ਜਾਣੀ ਹੈ। ਸਾਡੇ ਦਾਣੇ ਵੀ ਲੱਗ ਰਹੇ, ਮੁੜ ਕੇ ਕਿੱਥੇ ਜਾਵਾਂਗੇ?
ਮੈਂ ਤੇ ਕੀ ਕਹਿਣਾ ਚਾਹੋਗੇ ਜੀ ਮੋਰਚੇ?
ਨਿਰਵੈਰ ਸਿੰਘ ਨਾਮ ਮੇਰਾ ਜੀ। ਮੈਂ ਆਪਦੀ ਜੇਸੀਬੀ ਮਸ਼ੀਨ ਲੈ ਕੇ ਪਿੰਡਾਂ 'ਚ ਮੋਰਚੇ ਪੁੱਟਣ ਦਾ ਕੰਮ ਤੈਅ ਕਰਨਾ ਲੋਕਾਂ ਦੇ ਬਚਾਅ ਵਾਸਤੇ।
ਕਿੰਨਾ ਕੁ ਮਾਹੌਲ ਹੈ ਡਰ ਦਾ?
ਮਾਹੌਲ ਰਾਤੀ ਤੇ ਪੂਰਾ ਸੀ, ਬਾਕੀ ਅੱਜ ਦੀ ਰਾਤ ਵੇਖੋ ਹੁਣ ਕੀ ਪਤਾ ਲੱਗੂ ਰਾਤ ਨੂੰ।
ਕਿੰਨੇ ਕੁ ਲੋਕੀ ਕਹਿ ਰਹੇ ਮੋਰਚੇ ਪੁੱਟਣ ਨੂੰ?
ਮੋਰਚੇ ਵਾਲੇ ਤੇ ਕਾਫੀ ਦੇ ਜੀ।
ਬਾਊ ਜੀ, ਕੀ ਨਾਂ ਆ ਤੇ ਮੋਰਚੇ ਪੁੱਟੇ ਤੇ ਕੀ ਕਹੋਗੇ?
ਮੋਰਚੇ ਪੁੱਟੇ ਦਾ ਕੀ ਕਹਾਂਗੇ, ਬਲਕਿ ਅਸੀਂ ਆਪਣੇ ਬੱਚੇ ਲਗਾਉਣੇ ਆ, ਹੋਰ ਕੀ ਕਰਨਾ ਹੈ ਬਾਈ? ਬੱਚਿਆਂ ਦੀ ਭਾਸ਼ਾ ਕਰਨੀ। ਹਾਂਜੀ, ਡਰ ਆ ਜਿਹੜੇ ਰੌਣ ਰਾਤ ਡਿੱਗੇ ਆ, ਇਹਨਾਂ ਡਰ ਆ ਕਿ ਗਰਾ ਨੂੰ ਨਾ ਫੇਰ ਡਿੱਗ ਪੈਂਦੇ ਹੋਣ। ਬਣਾਵਾ ਵਾਲੇ ਫੇਰ ਹੀ ਆ, ਉਹ ਕਿਤੇ ਜਾਣ ਜੋਗੇ ਕਿਤੇ ਰਹੇ ਨਹੀਂ ਇਹ ਲਾਗੇ। ਅਸੀਂ ਇੱਥੇ ਹੀ ਰਹਿਣਾ ਘਰਾਂ 'ਚ ਹੀ। ਘਰਾਂ 'ਚ ਚਲੇ ਗਏ, ਮੁੜ ਕੇ ਚੋ- ਚੋਰੀ ਹੋ ਜਾਣੀ ਹੈ। ਸਾਡੇ ਦਾਣੇ ਵੀ ਲੱਗ ਰਹੇ, ਮੁੜ ਕੇ ਕਿੱਥੇ ਜਾਵਾਂਗੇ?
ਮੈਂ ਤੇ ਕੀ ਕਹਿਣਾ ਚਾਹੋਗੇ ਜੀ ਮੋਰਚੇ?
ਨਿਰਵੈਰ ਸਿੰਘ ਨਾਮ ਮੇਰਾ ਜੀ। ਮੈਂ ਆਪਦੀ ਜੇਸੀਬੀ ਮਸ਼ੀਨ ਲੈ ਕੇ ਪਿੰਡਾਂ 'ਚ ਮੋਰਚੇ ਪੁੱਟਣ ਦਾ ਕੰਮ ਤੈਅ ਕਰਨਾ ਲੋਕਾਂ ਦੇ ਬਚਾਅ ਵਾਸਤੇ।
ਕਿੰਨਾ ਕੁ ਮਾਹੌਲ ਹੈ ਡਰ ਦਾ?
ਮਾਹੌਲ ਰਾਤੀ ਤੇ ਪੂਰਾ ਸੀ, ਬਾਕੀ ਅੱਜ ਦੀ ਰਾਤ ਵੇਖੋ ਹੁਣ ਕੀ ਪਤਾ ਲੱਗੂ ਰਾਤ ਨੂੰ।
ਕਿੰਨੇ ਕੁ ਲੋਕੀ ਕਹਿ ਰਹੇ ਮੋਰਚੇ ਪੁੱਟਣ ਨੂੰ?
ਮੋਰਚੇ ਵਾਲੇ ਤੇ ਕਾਫੀ ਦੇ ਜੀ।